ਸਿਰ ਘੁੱਟਦਾ ਤੁਹਾਡਾ? ਲੱਤਾਂ ਵੀ ਘੁੱਟ ਦਿੰਨੀ ਆ, ਬਾਹਾਂ ਵੀ ਘੁੱਟ ਦਿੰਨੀ ਆ। ਕੀ ਗੱਲ, ਅੱਜ ਬੜੇ ਸੁਸਤ ਹੋ ਕੇ ਪਏ ਹੋ? ਜਾਣਾ ਨਹੀਂ ਦੁਕਾਨ ਤੇ?
ਅੱਜ ਖੋਤੀ ਬੋਹੜ ਥੱਲੇ ਆਈ ਪਈ ਐ, ਕੀ ਚੱਕਰ ਪੈ ਗਿਆ ਅੱਜ?
ਗੱਲ ਸੁਣੋ ਮੇਰੀ, ਪੋਤਾ ਤੁਹਾਡੀ ਮਾਂ ਨੂੰ ਚਾਹੀਦਾ, ਰੌਲਾ ਕਿਰਨ ਦਾ ਤੇ ਉਹਦੀਆਂ ਕੁੜੀਆਂ ਦਾ ਸੀ, ਤੇ ਜਿਹੜੀ ਨਵੀਂ ਆਊਗੀ ਉਹਨੇ ਵੀ ਤੇ ਮੰਮੀ ਦੀ ਸੇਵਾ ਹੀ ਕਰਨੀ ਆ, ਤੇ ਸਵਰਨੇ ਵੀਰੇ ਨੇ ਉਹ ਵੀ ਤੁਹਾਡੀ ਮਾਂ ਦਾ ਸੋਚਣ ਦਿਆ ਵਾ, ਤੇ ਫਿਰ ਆਪਾਂ ਦੋਨੋਂ ਪਿਛਲੇ ਅੱਠ ਨੌਂ ਮਹੀਨਿਆਂ ਤੋਂ ਕਿਉਂ ਲੜੀ ਜਾਂਦੇ ਆ?
ਖਾਲੀ ਦਿਮਾਗ ਅੱਜ ਗੱਲਾਂ ਕਿਹੋ ਜਿਹੀਆਂ ਕਰਨ ਲੱਗ ਗਿਆ? ਕੋਈ ਹੋਰ ਚੱਕਰ ਤਾਂ ਨਹੀਂ ਹੈਗਾ?
ਨਹੀਂ ਨਹੀਂ, ਮੈਂ ਤੇ ਨਾ ਅੱਜ ਵੈਸੇ ਬੈਠੀ ਨਾ ਸੋਚੀ ਜਾਂਦੀ ਸੀਗੀ ਕਿ ਸਾਰਾ ਕੁਝ ਕੀਤਾ ਕਰਾਇਆ ਤੁਹਾਡੀ ਮਾਂ ਦਾ ਤੇ ਤੁਹਾਡੇ ਭਰਾ ਦਾ ਵਾ, ਇਹਦੇ ਵਿੱਚ ਅਸੀਂ ਆਪਣਾ ਰਿਸ਼ਤਾ ਕਿਉਂ ਖਰਾਬ ਕਰਦੇ ਪਏ ਆ? ਨਾਲ ਦੀ ਨਾਲ ਅਸੀਂ ਤੇ ਆਪਣੇ ਮੁੰਡੇ ਵੱਲ ਵੀ ਨਹੀਂ ਧਿਆਨ ਦਿੱਤਾ।
ਜਦੋਂ ਆਪਾਂ ਦੂਜੇ ਦੇ ਬੱਚਿਆਂ ਦੀ ਕਦਰ ਨਾ ਨਾ ਕਰੀਏ, ਫਿਰ ਆਪਦੇ ਬੱਚਿਆਂ ਦੀ ਵੀ ਕਦਰ ਨਹੀਂ ਪੈਂਦੀ।
ਮੈਂ ਤੇ ਨਾ ਅੱਜ ਤੁਹਾਡੇ ਨਾਲ ਬੈਠ ਕੇ ਸਾਰਾ ਕੁਝ ਨਾ ਕਲੀਅਰ ਕਰਨਾ ਚਾਹੁੰਦੀ ਆ, ਪਰ ਤੁਸੀਂ ਦੁਬਾਰਾ ਉਹ ਗੱਲਾਂ ਛੇੜ ਕੇ ਨਾ ਉਹ ਮੁੱਦਾ ਦੁਬਾਰਾ ਕ੍ਰੀਏਟ ਕਰਦੇ ਪਏ ਹੋ। ਇੱਦਾਂ ਤੇ ਕੋਈ ਇਹੋ ਜਿਹੀ ਚੀਜ਼ ਦਾ ਹੱਲ ਨਹੀਂ ਨਿਕਲਣਾ।
ਹੱਲ ਤਾਂ ਨਿਕਲ ਹੀ ਜਾਣਾ। ਤੇਰੀ ਮਾਂ ਨੂੰ ਜੋ ਫੋਨ ਕਰਤਾ, ਆਪਣਾ ਬੈਗ ਪੈਕ ਕਰ ਲਈ। ਮੈਨੂੰ ਫੋਨ ਕਰਕੇ ਇਹ ਨਾ ਕਹੀ ਕਿ ਮੇਰਾ ਇੱਕ ਸੂਟ ਰਹਿ ਗਿਆ ਜਾਂ ਮੇਰਾ ਸਮਾਨ ਰਹਿ ਗਿਆ, ਮੈਂ ਨਹੀਂ ਦੇਣ ਦੂਣ ਆਉਣਾ।
ਨਾ ਆਹ ਕਿਹੜੀ ਗੱਲ ਹੋਈ? ਤੁਹਾਨੂੰ ਪੱਕਾ ਪਤਾ ਕਿ ਮੇਰੀ ਮੰਮੀ ਨੇ ਆਉਣਾ ਤੇ ਮੈਨੂੰ ਬੈਗ ਪੈਕ ਕਰਾ ਕੇ ਨਾਲ ਹੀ ਲੈ ਜਾਣਾ ਵਾ?
ਕੱਲ ਮੇਰੀ ਭੈਣ ਦਾ ਜਿੱਦਾਂ ਦਾ ਰੂਪ ਸੀ ਨਾ, ਉਹ ਤੈਨੂੰ ਹੁਣ ਕੱਢ ਕੇ ਸਾਹ ਲਊਗੀ। ਐਵੇਂ ਨਹੀਂ ਨਨਾਨਾ ਭਰਜਾਈਆਂ ਦੇ ਖਿਲਾਫ ਜਾਂਦੀਆਂ। ਜਿਸ ਘਰ ਦੇ ਵਿੱਚ ਤੇਰੇ ਜਿਹੀ ਭਰਜਾਈ ਹੋਵੇ ਨਾ, ਉਹਨਾਂ ਨੂੰ ਖਿਲਾਫ ਜਾਣਾ ਹੀ ਪੈਂਦਾ।
ਦੇਖੋ ਜੀ, ਮੇਰੀ ਸੁਣੋ ਗੱਲ, ਅੱਜ ਨਹੀਂ ਤੇ ਕੱਲ ਤੁਹਾਡੀ ਭੈਣ ਨੇ ਹਫ਼ਤੇ ਜਾਂ ਦਸ ਦਿਨਾਂ ਤੱਕ ਆਪਣੇ ਸਹੁਰੇ ਚਲੀ ਜਾਣਾ, ਪਰ ਤੁਸੀਂ ਮੇਰੇ ਨਾਲ ਨਾ ਉਸ ਲੈਵਲ ਤੱਕ ਰਿਸ਼ਤਾ ਖਰਾਬ ਨਾ ਕਰੋ ਕਿ ਬਾਅਦ ਚ ਤੁਸੀਂ ਤਰਸੋ ਕਿ ਲਵਪ੍ਰੀਤ ਪਹਿਲੇ ਵਰਗੀ ਹੋ ਜਾ।
ਮੈਂ ਤਾਂ ਲਵਪ੍ਰੀਤ ਇਹੀ ਚਾਹਨਾ, ਜਿੱਦਾਂ ਦੀ ਮੈਂ ਤੈਨੂੰ ਵਿਆਹ ਕੇ ਲੈ ਕੇ ਆਇਆ ਸੀ ਨਾ, ਤੂੰ ਉੱਦਾਂ ਦੀ ਹੋ ਜਾ। ਜਦੋਂ ਤੂੰ ਇਸ ਘਰ 'ਚ ਵਿਆਹ ਕੇ ਆਈ ਸੀ ਨਾ, ਉਦੋਂ ਕਿਰਨ ਭਾਬੀ ਨੂੰ ਤੂੰ ਜਠਾਣੀ ਸਮਝਦੀ ਸੀ, ਨਾਲੇ ਗੁੰਨੂ ਨੂੰ ਆਪਣੀ ਧੀ ਸਮਝਦੀ ਸੀ। ਜਿੱਦਣ ਦੀ ਰਹਿਮਤ ਹੋਈ ਆ, ਤੂੰ ਬਿਲਕੁਲ ਹੀ ਬਦਲ ਗਈ ਆ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਹੁਣ ਜੋ ਹੋਣਾ ਸੀ ਹੋ ਗਿਆ। ਮੈਂ ਨਾ ਹੁਣ ਆਪਣੇ ਆਪ ਨੂੰ ਪਹਿਲੇ ਵਰਗੀ ਕਰਦੀ ਹਾਂ।
ਪਹਿਲਾਂ ਵਰਗੀ ਹੋ ਜਾਂ ਨਾ ਹੋ, ਮੈਨੂੰ ਰੱਤੀ ਭਰ ਵੀ ਫਰਕ ਨਹੀਂ ਪੈਂਦਾ, ਕਿਉਂਕਿ ਤੂੰ ਆਪਣੀ ਜਠਾਣੀ ਦਾ ਘਰ ਖਰਾਬ ਕਰ ਚੁੱਕੀ ਹੋਈ ਹੈ ਤੇ ਮੇਰੀ ਨਜ਼ਰਾਂ ਤੋਂ ਡਿੱਗ ਚੁੱਕੀ ਹੋਈ ਹੈ। ਤੂੰ ਮੇਰੇ ਨਾਲ ਇਸ ਕਰਕੇ ਮਿੱਠੀ ਨਾ ਹੋ, ਤੇਰੀ ਮਾਂ ਦੇ ਆਏ ਤੇ ਤੇਰੇ ਵੱਲ ਦੀ ਗੱਲ ਕਰੂੰਗਾ, ਇਹ ਤਾਂ ਭੁੱਲ ਜਾ ਤੂੰ। ਬੰਦਾ ਕੀ ਸੋਚ ਕੇ ਵਿਆਹ ਕਰਾਉਂਦਾ ਤੇ ਤੁਸੀਂ ਕੀ ਕੁਛ ਕਰ ਜਾਂਦੀ ਹੋ ਆ ਕੇ।
ਮੇਰੀ ਸੁਣੋ ਜੀ ਗੱਲ, ਆਪਾਂ ਦੋਨੋਂ ਜਾਣੇ ਇਸੇ ਘਰ 'ਚ ਹੀ ਆ, ਕਿਤੇ ਚੱਲੇ ਤੇ ਨਹੀਂ। ਜੋ ਵੀ ਆਪਣੇ ਦੋਨਾਂ ਦੇ ਵਿੱਚ ਗਿਲੇ ਸ਼ਿਕਵੇ ਆ, ਆਪਾਂ ਬੈਠ ਕੇ ਹੌਲੀ ਹੌਲੀ ਕਲੀਅਰ ਕਰ ਲਾਂਗੇ। ਬਸ ਤੁਸੀਂ ਏਦਾਂ ਕਰੋ, ਜਾਂ ਤੇ ਮੰਮੀ ਨੂੰ ਫੋਨ ਕਰ ਦਿਓ ਕਿ ਉਹ ਇੱਥੇ ਨਾ ਆਉਣ, ਜਾਂ ਫਿਰ ਦੀਦੀ ਨੂੰ ਕਹਿ ਦਿਓ ਕਿ ਮੇਰੀ ਮੰਮੀ ਦੇ ਆਏ ਨਾ ਜ਼ਿਆਦਾ ਬੋਲਣ ਨਾ।
ਤੂੰ ਵੀ ਤਾਂ ਕਿਰਨ ਭਾਬੀ ਦੇ ਪੇਕਿਆਂ ਬਾਰੇ ਇੰਨੀਆਂ ਇੰਨੀਆਂ ਗੱਲਾਂ ਕੀਤੀਆਂ, ਹੁਣ ਤੇਰਾ ਪੇਕਾ ਆ ਲੱਗਾ, ਤੂੰ ਕਿਉਂ ਡਰਦੀ ਪਈ ਐ?
ਜਦੋਂ ਮੇਰੀ ਮੰਮੀ ਆਉਂਦੇ ਆ, ਦੀਦੀ ਨੇ ਗੱਲ ਹੀ ਕਰਨੀ ਆ ਨਾ, ਜਿੰਨੀ ਮਰਜ਼ੀ ਕਰ ਲੈਣ, ਬਸ ਉਹਨਾਂ ਸਾਹਮਣੇ ਨਾ ਹੱਥ ਚਲਾਕੀ ਨਾ ਕਰਨ। ਜੇ ਹੱਥ ਚਲਾਕੀ ਕਰਨਗੇ ਤੇ ਮੇਰੀ ਕੀ ਇੱਜ਼ਤ ਰਹਿ ਜੂਗੀ?
ਇਹ ਤਾਂ ਮੇਰੀ ਭੈਣ ਦੇ ਦਿਮਾਗ ਤੇ ਆ, ਕੀ ਪਤਾ ਤੇਰੀ ਮਾਂ ਨਾਲ ਕੋਈ ਗੱਲ ਹੀ ਨਾ ਕਰੇ, ਤੇਰੀ ਮੰਮੀ ਆਏ ਤੇ ਬੈਗ ਚੱਕੇ ਤੇ ਘਰੋਂ ਬਾਹਰ ਕੱਢ ਦੇ। ਤੂੰ ਪਹਿਲਾਂ ਮੈਨੂੰ ਮੇਰੀ ਮਾਂ ਦੇ ਖਿਲਾਫ ਕੀਤਾ, ਫਿਰ ਮੇਰੇ ਭਰਾ ਦੇ ਖਿਲਾਫ ਕੀਤਾ, ਹੁਣ ਤੂੰ ਚਾਹਨੀ ਆ ਕਿ ਮੈਂ ਆਪਣੀ ਭੈਣ ਦੇ ਖਿਲਾਫ ਜਾਵਾਂ। ਤੈਨੂੰ ਮੈਂ ਵਿਆਹ ਕੇ ਤਾਂ ਲਿਆਂਦਾ ਸੀ ਤੂੰ ਮੇਰਾ ਘਰ ਜੋੜ ਕੇ ਰੱਖੇ, ਤੂੰ ਤਾਂ ਮੇਰਾ ਘਰ ਹੀ ਖਿਲਾਰਤਾ ਸਾਰਾ। ਤੇਰੇ ਵਰਗੀਆਂ ਮਾੜੀਆਂ ਨੂੰਹਾਂ ਨੇ ਨਾ ਚੰਗੀਆਂ ਨੂੰਹਾਂ ਨੂੰ ਬਦਨਾਮ ਕੀਤਾ ਹੋਇਆ।
ਮੇਰੀ ਸੁਣੋ ਜੀ ਗੱਲ।
ਅੱਜ ਤੂੰ ਨਹੀਂ ਬੋਲਣਾ, ਅੱਜ ਮੈਂ ਬੋਲੂੰਗਾ। ਮੇਰੀ ਧਿਆਨ ਨਾਲ ਗੱਲ ਸੁਣੀ। ਬੇਸ਼ੱਕ ਕਿਰਨ ਇੱਥੋਂ ਚਲ ਗਈ ਹੈ, ਪਰ ਉਹਨਾਂ ਦੇ ਆਂਢੀ ਗੁਆਂਢੀ ਨੇ ਤਾਂ ਇਹੀ ਕਹਿਣਾ ਕਿ ਇਹਨੂੰ ਵਸਣਾ ਨਹੀਂ ਆਇਆ। ਉਹਨਾਂ ਲੋਕਾਂ ਨੂੰ ਕੌਣ ਦੱਸੇ ਜਾ ਕੇ ਕਿ ਕਿਰਨ ਭਾਬੀ ਨੂੰ ਸਹੁਰੇ ਹੀ ਮਾੜੇ ਟੱਕਰੇ। ਜੇ ਤੂੰ ਸਹੀ ਹੁੰਦੀ ਨਾ, ਮੈਂ ਪਰਿਵਾਰ ਦੇ ਖਿਲਾਫ ਚੱਲ ਜਾਂਦਾ ਲਵਪ੍ਰੀਤ, ਪਰ ਤੇਰੀਆਂ ਹਰਕਤਾਂ ਨੇ ਨਾ ਮੇਰਾ ਸਿਰ ਨੀਵਾਂ ਕਰਤਾ ਸਾਰਿਆਂ ਸਾਹਮਣੇ। ਭਾਵੇਂ ਮੇਰੇ ਨਾਲ ਸਾਰੀ ਜ਼ਿੰਦਗੀ ਰਹਿ, ਪਰ ਆਪਣਾ ਰਿਸ਼ਤਾ ਪਹਿਲੇ ਵਰਗਾ ਨਹੀਂ ਰਹੂਗਾ ਹੁਣ। ਮੈਂ ਚੱਲਾ ਉੱਧਰ ਵਾਲੇ ਕਮਰੇ 'ਚ ਪੈਣ, ਮੇਰੇ ਮਗਰ ਨਾ ਆਈ ਹੁਣ।
ਬਾਹਲਾ ਔਖਾ ਹੀ ਆ ਇਹਨਾਂ ਨੂੰ ਸਮਝਾਉਣਾ। ਸਾਰੇ ਨਾ ਇੱਕ ਤੋਂ ਇੱਕ ਵੱਧ ਕੇ ਹੀ ਆ। ਮਾਂ ਆਪਣਾ ਨਹੀਂ ਮਾਣ, ਭਰਾ ਆਪਣਾ ਨਹੀਂ ਮਾਣ, ਭੈਣ ਆਪਣਾ ਨਹੀਂ ਮਾਣ, ਤੇ ਇਹ ਆਪਣੀ ਮਾਣ ਹੈਗੇ।
ਦੀਪੀ, ਆ ਫੋਨ ਫਾਨ ਛੱਡ ਤੇ ਘਰ ਦਾ ਜਿਹੜਾ ਸਮਾਨ ਮੁੱਕਿਆ ਪਿਆ, ਚੱਲ ਜਾ ਕੇ ਸ਼ਹਿਰੋਂ ਲੈ ਆਈਏ, ਤੇ ਮੈਂ ਵੀ ਆਫਿਸ ਜਾਣਾ ਫਿਰ।
ਉਹ ਸਮਾਨ ਨੂੰ ਤੁਸੀਂ ਰਹਿਣ ਦਿਓ, ਮੈਂ ਤੇ ਕਿਰਨ ਜਾ ਕੇ ਲਿਆਵਾਂਗੇ ਜਾਂ ਰਾਧਿਕਾ ਚੱਲ ਜੂਗੀ ਮੇਰੇ ਨਾਲ। ਤੁਸੀਂ ਨਾ ਘਰ ਦੀਆਂ ਟੈਨਸ਼ਨਾਂ ਹੁਣ ਘੱਟ ਕਰ ਦਿਓ।
ਯਾਰ, ਤੂੰ ਤਾਂ ਆਪਦਾ ਰੂਪ ਇੱਕਦਮ ਹੀ ਚੇਂਜ ਕਰਤਾ। ਉੱਥੇ ਜਾ ਕੇ ਜਦੋਂ ਤੂੰ ਸਵਰਨੇ ਨੂੰ ਧਰੀਆਂ ਨਾ, ਮੈਂ ਹੈਰਾਨ ਹੋ ਗਿਆ।
ਨਾ ਐ ਸਾਡੀ ਕੁੜੀ ਨੂੰ ਕੋਈ ਤੰਗ ਕਰੂ ਤੇ ਮੈਂ ਛੱਡ ਦਾਂਗੀ?
ਤੇ ਹੁਣ ਤੂੰ ਕਹੀ ਜਾਂਦੀ ਆ ਘਰ ਦੀਆਂ ਟੈਨਸ਼ਨਾਂ ਨਾ ਲਓ, ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਹੁਣ ਤੂੰ ਹੀ ਸਾਂਭਣੀਆਂ।
ਹਾਂ, ਫਿਰ ਮੈਂ ਘਰ ਦੀ ਵੱਡੀ ਨੂੰਹ ਆ, ਸੱਸ ਨੂੰ ਵੀ ਮੈਂ ਸਾਂਭਣਾ ਤੇ ਘਰ ਦੀ ਧੀ ਨੂੰ ਵੀ ਮੈਂ ਦੇਖਣਾ ਤੇ ਛੋਟੀ ਵਹੁਟੀ ਨੂੰ ਵੀ ਮੈਂ ਦੇਖਣਾ ਤੇ ਉਹਦੇ ਬੱਚੇ ਵੀ ਦੇਖਣੇ ਆ।
ਚਲੋ ਦੇਰ ਆਏ ਦਰੁਸਤ ਆਏ, ਤੈਨੂੰ ਵੀ ਪਤਾ ਲੱਗ ਗਿਆ ਘਰ ਦੀਆਂ ਜ਼ਿੰਮੇਵਾਰੀਆਂ ਕੀ ਹੁੰਦੀਆਂ।
ਆ ਕਿਰਨ ਨਾ ਘਰੇ ਰਹਿ ਰਹਿ ਕੇ ਹੁਣ ਬੋਰ ਹੋਈ ਪਈ ਆ। ਦੋ ਦਿਨ ਹੋ ਗਏ, ਚਲੋ ਨਾਨੀ ਵੱਲ ਗਈ ਤੇ ਉਹਦਾ ਟਾਈਮ ਨਿਕਲ ਗਿਆ, ਫੇਰ ਆ ਕੇ ਉਹਨੇ ਐਵੇਂ ਟੈਨਸ਼ਨਾਂ 'ਚ ਬੈਠੀ ਰਹਿਣੀ ਆ। ਤੇ ਆਪਾਂ ਕੁਛ ਨਾ ਕੁਛ ਸੋਚੀਏ ਉਹਦੇ ਬਾਰੇ।
ਜੇ ਇੰਨਾ ਕੁਝ ਸੋਚੀ ਬੈਠੀ ਆ, ਫਿਰ ਕਿਰਨ ਬਾਰੇ ਕੁਛ ਨਾ ਕੁਛ ਤਾਂ ਤੂੰ ਸੋਚਿਆ ਹੀ ਹੋਣਾ। ਚੱਲ ਇਹ ਵੀ ਜ਼ਿੰਮੇਵਾਰੀ ਤੂੰ ਲੈ ਲਾ, ਜੋ ਸੋਚੇਂਗੀ ਵਧੀਆ ਸੋਚੇਂਗੀ।
ਹੁਣ ਮੈਂ ਕੀ ਸੋਚਾਂ ਜੀ, ਪਹਿਲਾਂ ਵੀ ਮੈਂ ਹੀ ਸੋਚਿਆ ਸੀਗਾ ਕਿਰਨ ਬਾਰੇ 'ਚ, ਦੇਖੋ ਉਹਦਾ ਕੀ ਨਤੀਜਾ ਨਿਕਲਿਆ।
ਛੱਡ ਦੀਪੀ, ਤੂੰ ਇਹ ਗੱਲਾਂ ਬਾਰੇ ਭੁੱਲ ਜਾ ਤੇ ਕਿਰਨ ਨੂੰ ਵੀ ਕਹਿ ਵੀ ਇਹ ਗੱਲਾਂ ਯਾਦ ਕਰਕੇ ਐਵੇਂ ਨਾ ਦੁਖੀ ਹੋ। ਤੇ ਗੱਲ ਸੁਣ ਮੇਰੀ, ਤੂੰ ਹੈ ਨਾ ਜੋ ਵੀ ਸੋਚੇਂਗੀ ਨਾ ਵਧੀਆ ਹੀ ਸੋਚੇਂਗੀ। ਹੁਣ ਹਾਲੇ ਤਾਂ ਦੀਪੀ ਹਫ਼ਤਾ ਹੀ ਹੋਇਆ ਇਸ ਗੱਲ ਨੂੰ, ਹਜੇ ਮਹੀਨਾ ਦੋ ਮਹੀਨੇ ਇਹ ਗੱਲਾਂ ਤੰਗ ਕਰਨਗੀਆਂ।
ਚੱਕਰ ਇਹ ਆ ਜੀ, ਉਹ ਗੱਲਾਂ ਸੋਚ-ਸੋਚ ਕੇ ਨਾ ਦੁਖੀ ਹੁੰਦੀ ਰਹਿੰਦੀ ਆ। ਆਪਾਂ ਉਹਨੂੰ ਬਿਜ਼ੀ ਕਰਨਾ ਕਿ ਉਹਦਾ ਧਿਆਨ ਕਿਸੇ ਪਾਸੇ ਲੱਗਾ ਰਵੇ।
ਜੇ ਤੁਸੀਂ ਦੋਨੋਂ ਗੱਲਾਂ ਕਰ ਰਹੇ ਹੋ ਤੇ ਪੱਕਾ ਕਿਰਨ ਦੇ ਮੁੱਦੇ ਦੀਆਂ ਗੱਲਾਂ ਕਰਦੇ ਹੋਵੋਗੇ। ਮੈਨੂੰ ਵੀ ਦੱਸੋ ਕਿ ਮੈਂ ਕੋਈ ਤੁਹਾਡੀ ਹੈਲਪ ਕਰਦਾ।
ਗੱਲ ਇਹ ਹੈਗੀ ਪਵਨ, ਆਪਾਂ ਕੁੜੀ ਨਾ ਆਪਣੀ ਬਿਜ਼ੀ ਕਰਨੀ ਹੈ ਕਿਸੇ ਨਾ ਕਿਸੇ ਕੰਮ ਦੇ ਵਿੱਚ। ਜੇ ਉਹ ਕੱਲੀ ਬਹਿ ਬਹਿ ਕੇ ਬਾਰ-ਬਾਰ ਸੋਚੂਗੀ ਨਾ, ਐਵੇਂ ਡਿਪਰੈਸ਼ਨ 'ਚ ਚੱਲ ਜੂਗੀ। ਗੱਲ ਹੈਗੀ ਹੈ ਜੀ ਐਵੇਂ ਕਿ ਜਦੋਂ ਬੰਦਾ ਇੱਕ ਵਾਰ ਡਿਪਰੈਸ਼ਨ 'ਚ ਚੱਲ ਜੇ ਨਾ, ਵਾਪਸ ਉਹਨੂੰ ਲਿਆਉਣਾ ਨਾ ਬਹੁਤ ਔਖਾ, ਤੇ ਕੁੜੀ ਆਪਾਂ ਨੇ ਡਿਪਰੈਸ਼ਨ 'ਚ ਨਹੀਂ ਜਾਣ ਦੇਣੀ ਹੈਗੀ।
ਗੱਲ ਤਾਂ ਤੇਰੀ ਸਹੀ ਆ, ਜੇ ਕਿਰਨ ਦੁਖੀ ਹੋਊਗੀ ਉਹਦੀਆਂ ਕੁੜੀਆਂ ਵੀ ਦੁਖੀ ਹੋਣਗੀਆਂ ਤੇ ਉਹਨਾਂ ਵੱਲ ਦੇਖ ਦੇਖ ਕੇ ਮਾਂ ਵੀ ਦੁਖੀ ਹੋਊਗੀ। ਮਾਂ ਨੇ ਕਹਿਣਾ ਕੀ ਗੱਲ ਆ ਵੀ ਮੇਰੇ ਪੁੱਤਾਂ ਦੇ ਹੁੰਦੇ ਹੋਏ ਇਹ ਕੁੜੀਆਂ ਕਿਉਂ ਦੁਖੀ ਨੇ।
ਉਹ ਭਾਬੀ, ਵੀਰੇ, ਇਹ ਕੋਈ ਐਡਾ ਵੱਡਾ ਮਸਲਾ ਹੈ ਨਹੀਂ ਜਿਹਦੇ ਤੇ ਆਪਾਂ ਇੰਨੀ ਵੱਡੀ ਡਿਸਕਸ਼ਨ ਕਰਨ ਲੱਗੇ ਹੋਏ ਹਾਂ। ਚੱਕਰ ਹੈਗਾ ਇਹ ਕਿ ਆਪਾਂ ਕਿਰਨ ਨੂੰ ਬਿਜ਼ੀ ਕਰਨਾ ਹੈ, ਤੇ ਬਿਜ਼ੀ ਕਰਨ ਵਾਸਤੇ ਸਾਨੂੰ ਕਿਰਨ ਨੂੰ ਜੋਬ ਲਵਾਉਣਾ ਪੈਣਾ। ਹੁਣ ਸਾਡੇ ਦੋਨਾਂ ਭਰਾਵਾਂ ਦੇ ਹੁੰਦੇ ਹੁੰਦਾ ਏ ਸਾਡੀ ਭੈਣ ਬਾਹਰ ਪੰਦਰਾਂ ਵੀਹ ਹਜ਼ਾਰ ਤੇ ਜੋਬ ਕਰੇ, ਸਾਨੂੰ ਇਹ ਚੀਜ਼ਾਂ ਪਸੰਦ ਨਹੀਂ ਹੈਗੀਆਂ। ਇਸ ਕਰਕੇ ਜੇ ਮੇਰੀ ਮੰਨੋ ਤਾਂ ਮੇਰੇ ਕੋਲ ਇੱਕ ਸਲਾਹ ਹੈਗੀ ਹੈ। ਸਲਾਹ ਹੈਗੀ ਐਵੇਂ ਕਿ ਵੀਰੇ, ਆਪਣੇ ਦੋ ਆਫਿਸ ਨੇ, ਆਪਾਂ ਨੂੰ ਇੱਧਰ ਉੱਧਰ ਜਾਣਾ ਪੈਂਦਾ ਤੇ ਕਦੇ ਗਾਹਕ ਵੀ ਮੁੜ ਜਾਂਦਾ ਹੈ ਤੇ ਕਦੇ ਪੇਮੈਂਟ ਵੀ ਮੁੜ ਜਾਂਦੀ ਹੈ। ਆਪਾਂ ਇੱਕ ਆਫਿਸ 'ਚ ਪੱਕਾ ਕਿਰਨ ਨੂੰ ਨਾ ਪਾ ਦਈਏ, ਕਿੱਦਾਂ? ਮੇਰੀ ਸਲਾਹ ਸਹੀ ਹੈ ਕਿ ਨਹੀਂ? ਨਾਲੇ ਗੱਲ ਹੈਗੀ ਐਵੇਂ ਕਿ ਸਾਡੇ ਘਰ ਦਾ ਮੈਂਬਰ ਆਫਿਸ ਸੰਭੂਗਾ, ਸਾਡਾ ਆਪਣਾ ਕੰਮ ਸੰਭੂਗਾ ਤੇ ਯਕੀਨ ਵੀ ਹੈਗਾ। ਬਾਹਰਲੇ ਬੰਦੇ ਤੇ ਅੱਜ ਦੇ ਟਾਈਮ ਦੇ ਵਿੱਚ ਯਕੀਨ ਕਰਨ ਦਾ ਕੋਈ ਹਾਲ ਨਹੀਂ ਹੈਗਾ। ਨਾਲੇ ਕਿਰਨ ਨੂੰ ਵੀ ਇਹ ਹੋਊਗਾ ਕਿ ਮੈਂ ਆਪਣੇ ਭਰਾਵਾਂ ਤੇ ਬੋਝ ਨਹੀਂ ਬਣੀ ਹੋਈ, ਵੀ ਇਹ ਮੇਰੇ ਕੋਲ ਵੀ ਕੰਮ ਕਰਾਉਂਦੇ ਪਏ ਨੇ ਤੇ ਨਾਲੇ ਮੈਂ ਕੰਮ ਕਰਦੀ ਪਈ ਆ ਤੇ ਇਹਨਾਂ ਨਾਲ ਰਹਿੰਦੀ ਪਈ ਆ।
ਗੱਲ ਤਾਂ ਤੁਹਾਡੀ ਨਾ ਬਿਲਕੁਲ ਸਹੀ ਆ, ਪਰ ਗੱਲ ਐ ਆ ਕਿ ਕਿਰਨ ਨੂੰ ਤੁਹਾਡੇ ਕੰਮ ਦੀ ਬਿਲਕੁਲ ਨੌਲੇਜ ਨਹੀਂ ਹੈਗੀ। ਉਹਨੂੰ ਦੋ ਮਹੀਨੇ ਨਾ ਮੱਥਾ ਮਾਰ ਕੇ ਸਮਝਾਉਣਾ ਪੈਣਾ। ਪਰ ਇਹ ਵੀ ਗੱਲ ਆ ਕਿ ਐਵੇਂ ਕਿਤੇ ਕੋਈ ਆਪਣਾ ਗਾਹਕ ਨਾ ਵਾਪਸ ਮੁੜ ਜੇ, ਖਰਾਬ ਨਾ ਕੰਮ ਹੋ ਜੇ ਕਿਤੇ ਕੋਈ।
ਉਹ ਭਾਬੀ ਜੀ, ਜੇ ਨਵੀਂ ਕੁੜੀ ਵੀ ਕੋਈ ਰੱਖਾਂਗੇ, ਜੇ ਉਹਨੂੰ ਵੀ ਕੰਮ ਦੀ ਨੌਲੇਜ ਨਹੀਂ ਹੋਊਗੀ, ਜੇ ਉਹਨੇ ਨੁਕਸਾਨ ਕਰਤਾ, ਉਹ ਤਾਂ ਆਪਣੇ ਤੋਂ ਜਰਿਆ ਵੀ ਨਹੀਂ ਜਾਣਾ। ਇਹ ਹੋਊਗਾ ਆਪਣੇ ਘਰ ਦਾ ਬੰਦਾ ਬੈਠਾ ਉੱਥੇ, ਜੇ ਮਾੜਾ ਮੋਟਾ ਨੁਕਸਾਨ ਕਰ ਵੀ ਦਊਗੀ, ਜਰਿਆ ਜਾਊਗਾ, ਚੱਲ ਕੰਮ ਤਾਂ ਸਿੱਖਦੀ ਪਈ ਆ।
ਫਿਰ ਵੀ ਤੁਸੀਂ ਦੋਨੋਂ ਭਰਾ ਨਾ ਹਫਤਾ ਖੰਡ ਕਿਰਨ ਦੇ ਨਾਲ ਹੀ ਰਿਹੋ। ਜੇ ਕੋਈ ਆਫਿਸ ਦੇ ਵਿੱਚ ਗਾਹਕ ਆਉਂਦਾ, ਉਹ ਇਹ ਨਾ ਸੋਚੇ ਵੀ ਇਹਨਾਂ ਨੇ ਕੁੜੀ ਰੱਖੀ ਹੋਈ ਆ। ਉਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਨੇ ਆਪਣੀ ਭੈਣ ਨੂੰ ਨਾਲ ਰੱਖਿਆ ਹੋਇਆ।
ਉਹ ਯਾਰ, ਤੁਹਾਡੀ ਗੱਲ ਕਰਦੇ ਕਰਦੇ ਮੇਰੇ ਦਿਮਾਗ 'ਚ ਇੱਕ ਗੱਲ ਆਈ ਹੈ। ਚੱਲ ਜਿਹੜੀ ਆਪਾਂ ਉਹਨੂੰ ਤਨਖਾਹ ਤਾਂ ਦੇਣੀ ਦੇਣੀ ਹੈ, ਠੀਕ ਆ, ਜੇ ਆਪਣਾ ਕੋਈ ਕੋਠੀ ਜਾਂ ਪਲਾਟ ਵਿਕਾ ਦੂਗੀ ਉਹਨੂੰ ਆਪਾਂ ਕਮਿਸ਼ਨ ਵੀ ਦੇਵਾਂਗੇ, ਪਰਸਨਲ ਆਪਣਾ ਜੋੜੀ ਜਾਊਗੀ, ਉਹਦੇ ਕੰਮ ਆਊਗਾ।
ਹੁਣ ਗੱਲ ਪਤਾ ਕੀ ਹੈ, ਕਈ ਲੋਕਾਂ ਦੀ ਸੋਚ ਇਹ ਵੀ ਹੋਊਗੀ ਵੀ ਉਹ ਪ੍ਰੋਪਰਟੀ ਪ੍ਰੋਪਰਟੀ ਦਾ ਕੰਮ ਤਾਂ ਬੰਦਿਆਂ ਦੇ ਵੱਸ ਦਾ ਹੁੰਦਾ, ਜਨਾਨੀਆਂ ਦੇ ਵੱਸ ਦਾ ਨਹੀਂ ਹੁੰਦਾ। ਪਰ ਜੇ ਆਪਾਂ ਆਪਣੀ ਭੈਣ ਨੂੰ ਤਰੀਕੇ ਸਿਰ ਸਿਖਾਵਾਂਗੇ ਨਾ, ਉਹ ਇਹ ਵੀ ਕੰਮ ਵਧੀਆ ਕਰ ਲੂਗੀ। ਮੁੰਡੇ ਕੁੜੀਆਂ 'ਚ ਕਾਹਦਾ ਫਰਕ? ਬਸ ਨਾਲ ਗਾਈਡ ਕਰਨ ਵਾਲਾ ਬੰਦਾ ਇਮਾਨਦਾਰ ਤੇ ਸੱਚਾ ਹੋਣਾ ਚਾਹੀਦਾ। ਬੰਦਾ ਤਾਂ ਆਪੇ ਉਹਨੂੰ ਉਸਤਾਦ ਮੰਨ ਲੈਂਦਾ ਫਿਰ। ਚਲੋ ਹੁਣ ਤੁਸੀਂ ਦੋਨਾਂ ਨੇ ਜੇ ਕੋਈ ਕੰਮ ਜਾ ਕੇ ਆਣਾ ਤਾਂ ਜਾ ਆਓ। ਮੈਨੂੰ ਉਧਰੋਂ ਮੰਮੀ ਦਾ ਫੋਨ ਆਇਆ, ਮੈਂ ਨਾਨੀ ਘਰੋਂ ਕਿਰਨ ਨੂੰ ਤੇ ਮੰਮੀ ਨੂੰ ਲੈ ਆਵਾਂ।
ਉਹ ਛੋਟੇ ਵੀਰ, ਬੈਠ ਤੂੰ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨਾ ਚਾਹੁੰਦੀ ਆ। ਉਹ ਗੱਲ ਤਾਂ ਕੀ, ਮੈਂ ਤੇਰੇ ਤੋਂ ਮਾਫੀ ਮੰਗਣਾ ਚਾਹੁੰਦੀ ਆ। ਮੇਰੇ ਤੋਂ ਨਾ ਬਹੁਤ ਗਲਤੀਆਂ ਹੋ ਗਈਆਂ, ਤੈਨੂੰ ਮੈਂ ਬਹੁਤ ਬੁਰਾ ਭਲਾ ਬੋਲੀ।
ਆਹ ਦੇਖ ਲਓ ਵੀਰੇ, ਆਹ ਭਾਬੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਨੇ। ਉਹ ਭਾਬੀਆਂ ਮਾਵਾਂ ਸਮਾਨ ਹੁੰਦੀਆਂ ਨੇ ਤੇ ਮਾਵਾਂ ਵੀ ਪੁੱਤਾਂ ਤੋਂ ਮਾਫੀ ਮੰਗਦੀਆਂ ਚੰਗੀਆਂ ਲੱਗਦੀਆਂ ਨੇ। ਜੋ ਹੋ ਹੋ ਆ ਗਿਆ ਇਸ ਘਰ ਦੇ ਵਿੱਚ, ਉਹ ਮਾੜਾ ਸੁਪਨਾ ਸੋਚ ਕੇ ਉਹਨੂੰ ਭੁੱਲਣ ਦੀ ਕਿਰਪਾਲਤਾ ਕਰੋ। ਦੁਬਾਰਾ ਉਸ ਮੁੱਦਿਆਂ ਨੂੰ ਇਸ ਘਰ ਦੇ ਵਿੱਚ ਛੇੜਾਂਗੇ ਨਹੀਂ ਤੇ ਆਪਣੇ 'ਚ ਕਲੇਸ਼ ਹੀ ਨਹੀਂ ਹੋਊਗਾ।
ਫਿਰ ਵੀ ਜੀ ਮੈਂ ਤੁਹਾਡੇ ਤੋਂ ਵੀ ਨਾ ਮਾਫੀ ਮੰਗਣਾ ਚਾਹੁੰਦੀ ਆ। ਮੈਂ ਤੁਹਾਡੇ ਦੋਨੇ ਭਰਾਵਾਂ ਦੇ ਵਿੱਚ ਫਰਕ ਪਾਉਣਾ ਚਾਹਿਆ ਤੇ ਇਸ ਘਰ ਦੀ ਧੀ ਜੋ ਆਪਣੀ ਸਾਰਿਆਂ ਦੀ ਇੱਜ਼ਤ ਆ, ਉਹਦੀ ਜ਼ਿੰਦਗੀ ਦੇ ਨਾਲ ਵੀ ਮੈਂ ਖੇਡੀ। ਤੁਹਾਡੀ ਮਾਂ ਜਿਹਨੇ ਮੈਨੂੰ ਨਾ ਆਪਣੀ ਧੀ ਮੰਨਿਆ ਤੇ ਉਹਨੂੰ ਮੈਂ ਸੱਸ ਦਾ ਦਰਜਾ ਹੀ ਦਿੱਤਾ ਤੇ ਉਹਦੇ ਨਾਲ ਵੀ ਮੈਂ ਬੜੇ ਵੈਰ ਕਮਾਏ। ਤੇ ਵੀਰ ਜਿਹਨੇ ਮੈਨੂੰ ਨਾ ਵੱਡੀ ਭੈਣ ਦਾ ਦਰਜਾ ਦਿੱਤਾ, ਫਿਰ ਵੀ ਮੈਨੂੰ ਬਹੁਤ ਦੁੱਖ ਦਿੱਤੇ। ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਨਾ ਤੁਸੀਂ ਮੇਰੇ ਪੇਕੀ ਇੰਨੀ ਕੁ ਵੀ ਗੱਲ ਨਹੀਂ ਜਾਣ ਦਿੱਤੀ ਤੇ ਮੈਨੂੰ ਫਿਰ ਵੀ ਇਸ ਘਰ ਦੇ ਵਿੱਚ ਰੱਖਿਆ।
ਉਹ ਚੱਲ ਭਾਬੀ, ਇਹੋ ਜਿਹੀਆਂ ਗੱਲਾਂ ਕਰਕੇ ਨਾ ਹੁਣ ਸਾਨੂੰ ਦੋਨੋਂ ਭਰਾਵਾਂ ਨੂੰ ਇਮੋਸ਼ਨਲ ਨਾ ਕਰ। ਨਾਲੇ ਇੱਕ ਗੱਲ ਹੋਰ, ਜਿਹੜੇ ਘਰ ਦੇ ਵਿੱਚ ਚਾਰ ਭਾਂਡੇ ਹੁੰਦੇ ਆ ਨਾ, ਉੱਥੇ ਖੜਕਦੇ ਹੀ ਹੁੰਦੇ ਨੇ। ਜਦੋਂ ਤੱਕ ਘਰਾਂ ਦੇ ਵਿੱਚ ਮਾੜੀ ਮੋਟੀ ਅਣਬਣ ਨਾ ਹੋਵੇ, ਉਦੋਂ ਕਿੱਦਾਂ ਪਤਾ ਲੱਗਦਾ ਵੀ ਆਪਾਂ ਇੱਕ ਦੂਜੇ ਨੂੰ ਕਿੰਨਾ ਕੁ ਪਿਆਰ ਕਰਦੇ ਆ।
ਨਹੀਂ ਵੀਰ, ਪਰ ਤੂੰ ਨਹੀਂ ਨਾ ਸਮਝਦਾ। ਭਾਂਡੇ ਖੜਕਣ ਤਾਂ ਕੋਈ ਗੱਲ ਨਹੀਂ, ਪਰ ਮੈਂ ਤਾਂ ਭਾਂਡਿਆਂ ਦੇ ਵਿੱਚ ਨਾ ਚਿੱਬ ਪਾਉਣ ਨੂੰ ਫਿਰਦੀ ਸੀ।
ਪਰ ਨਹੀਂ ਭਾਬੀ, ਆਹ ਗੱਲੋਂ ਤੁਹਾਡੀ ਸਿਫਤ ਆ ਵੀ ਜਿੱਥੇ ਚਿੱਬ ਪਾਉਣੇ ਸੀ ਤੁਸੀਂ ਉੱਥੇ ਹੀ ਪਾਏ। ਤੁਸੀਂ ਜਿਹੜੇ ਸਵਰਨ ਦੇ ਧਰੀਆਂ ਨਾ, ਮੈਨੂੰ ਲੱਗਦਾ ਉਹਦਾ ਇੱਧਰਲੇ ਪਾਸੇ ਚਿੱਬ ਪੈ ਗਿਆ ਹੋਣਾ ਤੇ ਉਹਦਾ ਮੂੰਹ ਐਂ ਹੋ ਗਿਆ ਹੋਣਾ।
ਚੱਲ ਵੇ, ਮੂੰਹ ਉਹਦਾ ਟੇਢਾ ਹੋਇਆ, ਤੂੰ ਐਵੇਂ ਨਾ ਬੇਂਗੇ ਟੇਢੇ ਜਿਹੇ ਮੂੰਹ ਬਣਾ, ਮੂੰਹ ਸਿੱਧਾ ਕਰ ਆਪਣਾ। ਤੇ ਨਾਲੇ ਨਾ ਮੇਰੀ ਗੱਲ ਨੂੰ ਹੋਰ ਪਾਸੇ ਨਾ ਲੈ ਕੇ ਜਾ। ਮੈਥੋਂ ਬਹੁਤ ਗਲਤੀਆਂ ਹੋਈਆਂ ਨੇ, ਉਹ ਗੱਲਾਂ ਦੀ ਤਾਂ ਮੈਂ ਤੈਥੋਂ ਮੰਗਦੀ ਹਾਂ ਮਾਫੀ। ਤੇ ਅੱਗੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ ਤੇ ਘਰ ਨੂੰ ਨਾ ਹੱਸਦਾ ਵਸਦਾ ਰੱਖਣਾ।
ਭਾਬੀ ਗੱਲ ਹੈਗੀ ਐਵੇਂ ਵੀ ਵੀਰਾ ਵੀ ਤੁਹਾਨੂੰ ਬੜੇ ਚਾਵਾਂ ਨਾਲ ਵਿਆਹ ਕੇ ਲੈ ਕੇ ਆਇਆ ਤੇ ਮੈਂ ਆਪਦੇ ਵਾਲੇ ਵੀ ਬੜੇ ਚਾਵਾਂ ਨਾਲ ਲੈ ਕੇ ਆਇਆ ਵਾਂ। ਵੀ ਆਪਾਂ ਜਦੋਂ ਇਸ ਘਰ ਦੇ ਵਿੱਚ ਬੇਗਾਨੀ ਲੈ ਕੇ ਆਏ ਆ ਤੇ ਉਹਨੂੰ ਆਪਣੀ ਬਣਾ ਕੇ ਲੈ ਕੇ ਆਏ ਆ, ਤੇ ਉਹਦਾ ਵੀ ਇਹੀ ਫਰਜ਼ ਬਣਦਾ ਨਾ ਵੀ ਸਾਰੇ ਪਰਿਵਾਰ ਨੂੰ ਜੋੜ ਕੇ ਰੱਖੇ ਤੇ ਆਪ ਵੀ ਸਾਰੇ ਨਾਲ ਰਲ ਮਿਲ ਕੇ ਰਵੇ। ਵੀ ਦੋ ਭਰਾ ਜਿਹੜੇ ਛੋਟੇ ਹੁੰਦੇ ਤੋਂ ਇਕੱਠੇ ਰਹਿੰਦੇ ਆਏ ਨੇ, ਕੀ ਲੋੜ ਆ ਉਹਨਾਂ ਨੂੰ ਅਲੱਗ-ਅਲੱਗ ਕਰਨ ਦੀ? ਜਦੋਂ ਦੋਨੋਂ ਭਰਾ ਇਕੱਠਾ ਕਮਾ ਕੇ ਇੱਕੋ ਹੀ ਘਰ 'ਚ ਦੇ ਰਹੇ ਨੇ, ਉਸੇ ਘਰ ਨੂੰ ਵਧਾ ਰਹੇ ਨੇ, ਤੇ ਆਪਾਂ ਅਲੱਗ-ਅਲੱਗ ਘਰ, ਅਲੱਗ-ਅਲੱਗ ਕਮਰੇ, ਅਲੱਗ-ਅਲੱਗ ਲੈਂਟਰ ਪਾਣੇ ਹੀ ਕਿਉਂ ਆ?
ਮੇਰੀ ਸੁਣੋ ਗੱਲ, ਪਹਿਲਾਂ ਆਪਣੇ ਘਰ ਨੂੰ ਲੱਗੀ ਸੀਗੀ ਕਿਸੇ ਦੀ ਨਜ਼ਰ, ਹੁਣ ਨਜ਼ਰ ਉਤਰ ਗਈ ਹੈ। ਮੈਂ ਕਹਿੰਦਾ ਅੱਗੇ ਤੋਂ ਆਪਣੇ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਆਪਾਂ ਰਲ ਮਿਲ ਕੇ ਹੀ ਰਵਾਂਗੇ।
ਤੇ ਨਾਲ ਮੇਰੀ ਸੁਣੋ ਜੀ ਗੱਲ, ਅੱਗੇ ਇਹ ਮੇਰਾ ਦਿਓਰ ਸੀ, ਅੱਜ ਤੋਂ ਬਾਅਦ ਇਹ ਮੇਰਾ ਛੋਟਾ ਭਰਾ। ਅਸੀਂ ਨਾ ਹੁਣ ਦੋਨੋਂ ਭੈਣ ਭਰਾਵਾਂ ਵਾਂਗੂ ਹੀ ਰਵਾਂਗੇ। ਤੂੰ ਕੀ ਸੋਚੀ ਪਿਆ? ਤੈਨੂੰ ਕੀ ਦਿਖਿਆ ਹੁਣ?
ਭਾਬੀ, ਤੁਸੀਂ ਜਜ਼ਬਾਤੀ ਹੋ ਕੇ ਲੈਣ ਗਲਤ ਕਹਿਤੀ। ਇਹ ਮੇਰਾ ਵੱਡਾ ਭਰਾ ਤੇ ਮੈਂ ਇਹਨਾਂ ਦਾ ਛੋਟਾ ਭਰਾ, ਪਰ ਜੇ ਆਪਾਂ ਦੋਨੋਂ ਭੈਣ ਭਰਾ ਤੇ ਫਿਰ ਆਪਾਂ ਤਿੰਨੋਂ ਨਾ ਹੋ ਗਏ ਭੈਣ ਭਰਾ।
ਆਹ ਦੇਖ ਲਓ ਜੀ, ਮੇਰੇ ਨਾਲ ਪੰਗੇ ਲੈਣੋਂ ਨਹੀਂ ਹਟਦਾ। ਖੜ ਵੇ, ਤੈਨੂੰ ਮੈਂ ਦੱਸਾਂ।
ਪਰਾਂ ਹੋ ਤੂੰ। ਕੋਈ ਫਿਰ ਕੋਈ ਇਹੋ ਜਿਹੀ ਹਰਕਤ ਕੀਤੀ ਹੋਣੀ ਹੈ ਜਿਹੜਾ ਇਹਨਾਂ ਨੇ ਮੈਨੂੰ ਫਿਰ ਬੁਲਾਇਆ। ਕੀ ਹੋਇਆ ਭੈਣ ਜੀ? ਹੁਣ ਇਹਨੇ ਕੀ ਕਰਤਾ ਫਿਰ?
ਮਾਸੀ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿਰਨ ਦਾ ਘਰ ਨਾ ਐਨੇ ਹੀ ਖਰਾਬ ਕੀਤਾ ਵੈ। ਬਾਕੀ ਤੁਹਾਨੂੰ ਆਪਣੀ ਧੀ ਦੀਆਂ ਹਰਕਤਾਂ ਤੇ ਪੂਰੀ ਤਰ੍ਹਾਂ ਪਤਾ ਵੈ। ਅਸੀਂ ਕੁਝ ਨਹੀਂ ਕਹਿਣਾ, ਬੈਗ ਇਹਦਾ ਤਿਆਰ ਹੈ, ਇਹਨੂੰ ਲੈ ਜਾਓ।
ਤੁਸੀਂ ਘਰ ਦੇ ਵੱਡੇ ਹੋ, ਭੈਣ ਜੀ ਹੈਗੇ ਨੇ, ਜੇ ਕੋਈ ਗਲਤੀ ਕਰਦੀ ਹੈ ਤੇ ਸੱਟੋ ਕੰਨ ਤੇ ਦੋ। ਮੈਂ ਤਾਂ ਕਦੀ ਮਨਾ ਕੀਤਾ ਹੀ ਨਹੀਂ।
ਮੰਮੀ ਜੀ, ਗਲਤੀ ਤਾਂ ਕਿਤੇ ਤਾਂ ਕਿਤੇ ਤੁਹਾਡੀ ਵੀ ਹੈਗੀ ਹੈ। ਮੈਂ ਤੁਹਾਨੂੰ ਇੰਨੇ ਫੋਨ ਕਰਕੇ ਇਹਦੀਆਂ ਗਲਤੀਆਂ ਦੱਸੀਆਂ, ਤੁਸੀਂ ਇਹਨੂੰ ਸਮਝਾਇਆ?
ਧੰਨ ਹੈ ਵੈਸੇ ਮਾਸੀ ਜੀ ਤੁਹਾਡਾ ਜਿਗਰਾ ਕਿ ਤੁਸੀਂ ਇਹਦੀ ਹਰਕਤਾਂ ਵੇਖ ਕੇ ਇਹਨੂੰ ਫੋਨ ਕਰਨੇ ਬੰਦ ਕਰ ਦਿੱਤੇ, ਪਰ ਜੋ ਤੁਸੀਂ ਇਹਨੂੰ ਸਮਝਾ ਸਕਦੇ ਹੋ ਨਾ, ਉਹ ਅਸੀਂ ਨਹੀਂ ਸਮਝਾ ਸਕਦੇ।
ਧੀ ਨਾਲ ਰਿਸ਼ਤਾ ਖਤਮ ਕਰਨਾ ਬੜੀ ਔਖੀ ਗੱਲ ਏ, ਪਰ ਤੁਸੀਂ ਦੱਸੋ ਮੈਨੂੰ ਸਮਝਾਉਣ ਲਈ ਕੀ ਕਰ ਸਕਦੀ ਹਾਂ?
ਮਾਸੀ ਜੀ, ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਧੀ ਤੁਹਾਡੇ ਘਰੇ ਆਵੇ ਤੇ ਤੁਹਾਡੀ ਨੂੰਹ ਨੂੰ ਪੁੱਛੇ ਕਿ ਦੀਦੀ ਤੁਸੀਂ ਸਹੁਰੇ ਕਦੋਂ ਜਾਣਾ, ਤੇ ਕਿੰਨੀ ਮਾੜੀ ਗੱਲ ਹੈ। ਕੋਈ ਵੀ ਭੈਣ ਨਹੀਂ ਚਾਹੁੰਦੀ ਕਿ ਮੇਰੇ ਭਰਾ ਦਾ ਘਰ ਖਰਾਬ ਹੋਵੇ। ਜਿਹੋ ਜਿਹੀਆਂ ਭਰਜਾਈਆਂ ਟੱਕਰਨ ਨਾ, ਫਿਰ ਚੌਥੇ ਦਿਨ ਹੀ ਪੇਕੇ ਸਹੀ ਨੇ।
ਉਹ ਬਸ ਕਰੋ ਹੁਣ, ਅਗਲਿਆਂ ਨੂੰ ਪਾਣੀ ਦੇ ਕੇ ਅਗਲੇ ਦੀ ਧੀ ਦੀਆਂ ਕੰਪਲੇਂਟਾਂ ਕਰਨ ਬਹਿ ਗਏ ਹੋ। ਤੁਹਾਡੇ ਭੈਣ ਭਰਾਵਾਂ ਵਾਸਤੇ ਚੰਗੀ ਗੱਲ ਆ?
ਮਾਤਾ, ਫਿਰ ਰਾਤ ਖੁੰਝੇ ਕੋ ਲੱਗ ਗਈ ਸੀ? ਜਦੋਂ ਇਹਨੇ ਤੇਰੀ ਧੀ ਨੂੰ ਤਾਨਾ ਮਾਰਿਆ ਸੀਗਾ ਕਿ ਕਦੋਂ ਸਹੁਰੇ ਜਾਣਾ ਮੈਂ, ਉਦੋਂ ਫਿਰ ਦਿੰਦੀ ਜਵਾਬ ਇਹਨੂੰ?
ਮੰਮੀ ਜੀ, ਆ ਮੈਂ ਜੋੜਦਾ ਤੁਹਾਡੇ ਅੱਗੇ ਹੱਥ, ਮੇਰੇ ਹੱਥੋਂ ਵੱਸੋਂ ਬਾਹਰ ਹੋ ਚੁੱਕੀ ਹੈ। ਇਹਦਾ ਬੈਗ ਪੈਕ ਪਿਆ ਵਾ, ਇਹਨੂੰ ਲੈ ਜਾਓ। ਜੇ ਨਹੀਂ ਲੈ ਕੇ ਜਾਣਾ, ਮੈਂ ਇਹਦੀ ਲੱਤ ਬਾਹ ਤੋੜ ਦੇਣੀ ਹੈ।
ਉਹ ਰਹਿਣ ਦੇ ਮਨਪ੍ਰੀਤ, ਤੂੰ ਇਹਦੀ ਲੱਤ ਬਾਂਹ ਤੋੜ ਕੇ ਆਪਣੇ ਸਿਰ ਤੇ ਇਲਜ਼ਾਮ ਕਿਉਂ ਲੈਣਾ? ਪੇਕੇ ਬੈਠੂਗੀ, ਆਪੇ ਆ ਜਾਊਗੀ ਇਹਨੂੰ ਅਕਲ। ਜੇ ਤੈਨੂੰ ਲੱਗਦਾ ਨਾ ਲਵਪ੍ਰੀਤ ਕਿ ਕਿਰਨ ਇੱਥੋਂ ਗਈ ਹੈ ਤੇ ਆਪਾਂ ਉਹਨੂੰ ਚੌਦਾਂ ਲੱਖ ਰੁਪਇਆ ਦਿੱਤਾ ਹੈ, ਤੇ ਤੈਨੂੰ ਤੇ ਆਪਾਂ ਚੌਦਾਂ ਰੁਪਏ ਵੀ ਨਹੀਂ ਦੇਣੇ ਤੇ ਨਾ ਹੀ ਦੇਣਾ ਤੇਰਾ ਮੁੰਡਾ।
ਤੈਨੂੰ ਮੈਂ ਆਹ ਦਿਨ ਵੇਖਣ ਵਾਸਤੇ ਪੜ੍ਹਾ ਲਿਖਾ ਕੇ ਇੰਨੇ ਵਧੀਆ ਸੰਸਕਾਰ ਦਿੱਤੇ ਸੀ ਵੀ ਤੂੰ ਚਾਰ ਬੰਦਿਆਂ 'ਚ ਮੇਰੀ ਬੇਇੱਜ਼ਤੀ ਕਰਾਵੇਂ।
ਮੰਮੀ ਜੀ, ਹਰ ਜਗ੍ਹਾ ਤੇ ਨਾ ਨੂੰਹਾਂ ਨਹੀਂ ਗਲਤ ਹੁੰਦੀਆਂ। ਹੁਣ ਪੋਤਾ ਮੰਮੀ ਨੂੰ ਚਾਹੀਦਾ, ਵੱਡੀ ਨੂੰਹ ਦਾ ਜਿਊਣਾ ਇਹਨਾਂ ਨੇ ਦੁੱਬਰ ਕੀਤਾ ਸੀ ਤੇ ਸਾਰਾ ਭਾਂਡਾ ਹੁਣ ਮੇਰੇ ਸਿਰ ਤੇ।
ਸਾਰਿਆਂ ਸਾਹਮਣੇ ਮੈਂ ਤੇਰੇ ਕੰਨ ਤੇ ਲਾਂਦੀ ਚੰਗੀ ਵੀ ਨਹੀਂ ਲੱਗਦੀ। ਇੱਕ ਤਾਂ ਤੂੰ ਗਲਤੀ ਕਰਦੀ ਐ, ਉੱਤੋਂ ਜ਼ਬਾਨ ਲੜਾਨੀ ਐ। ਅੱਜ ਤੱਕ ਮੈਂ ਤੇਰੇ ਪਿਓ ਤੋਂ ਕਦੀ ਬਾਹਰ ਗਈ ਆ? ਤੂੰ ਆਪਣੇ ਘਰ ਵਾਲੇ ਤੋਂ ਬਾਹਰ ਕਿਵੇਂ ਜਾਂਦੀ ਐ? ਵੇਖ ਲਵਪ੍ਰੀਤ, ਹਜੇ ਵੀ ਸਮਾਂ ਹੈਗਾ ਏ, ਤੂੰ ਪਰਿਵਾਰ ਨਾਲ ਰਲ ਕੇ ਰਹਿ ਲੈ। ਜੇ ਤੂੰ ਪਰਿਵਾਰ ਨੂੰ ਖੰਡਾਣਾ ਹੈ ਤੇ ਮੈਨੂੰ ਕੋਈ ਡਿਸੀਜਨ ਲੈਣਾ ਪੈਣਾ।
ਹੱਦ ਹੋ ਗਈ ਮੰਮੀ ਵੈਸੇ ਤੁਹਾਡੇ ਵਾਲੀ। ਘਰ ਵਾਲੀ ਦੀ ਨਜ਼ਰਾਂ 'ਚ ਮੈਂ ਡਿੱਗ ਗਈ, ਨਨਾਣ ਦੀ ਨਜ਼ਰਾਂ 'ਚ ਮੈਂ ਡਿੱਗ ਗਈ, ਮਾਂ ਦੀ ਨਜ਼ਰਾਂ 'ਚ ਵੀ ਡਿੱਗ ਗਈ, ਤੇ ਤੁਸੀਂ ਚੁੱਪ ਕਰਕੇ ਬੈਠੇ ਹੋ।
ਨਾ ਫੇਰ ਹੁਣ ਤੂੰ ਦੱਸ ਦੇ ਮੈਂ ਕੀ ਕਰਾਂ? ਨਾ ਮੈਂ ਧੀ ਨੂੰ ਛੱਡ ਸਕਦੀ ਆ, ਨਾ ਮੈਂ ਨੂੰਹ ਨੂੰ ਛੱਡ ਸਕਦੀ ਆ, ਮੈਂ ਤਾਂ ਦੋਨੋਂ ਪਾਸੇ ਫਸੀ ਪਈ ਆ।
ਸੱਸ ਏ ਤੇਰੀ, ਜ਼ਿਆਦਾ ਉੱਚਾ ਨਾ ਬੋਲ। ਚੱਲ ਘਰ ਵਾਲੇ ਤੋਂ ਵੀ ਮਾਫੀ ਮੰਗ ਤੇ ਨਨਾਣ ਤੋਂ ਵੀ ਮਾਫੀ ਮੰਗ।
ਨਾ ਮੰਮੀ, ਮੈਂ ਮਾਫੀ ਕਿਉਂ ਮੰਗਾ? ਜਿਵੇਂ ਜਿਵੇਂ ਮੈਨੂੰ ਮੇਰੀ ਸੱਸ ਨੇ ਕਿਹਾ, ਮੈਂ ਉਵੇਂ ਉਵੇਂ ਕੀਤਾ। ਜੇ ਸੱਸ ਨਾਲ ਚੱਲ ਪਈ ਆ ਤਾਂ ਮਰਦੀ ਆ, ਜੇ ਨਹੀਂ ਚੱਲਦੀ ਤਾਂ ਮਰਦੀ ਆ।
ਜਰਾ ਜਿਹਾ ਮਾਫੀ ਮੰਗਣ ਨਾਲ ਨਾ ਤੇਰਾ ਕੁਝ ਘਸ ਨਹੀਂ ਚੱਲਾ। ਤੈਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਘਰ ਦੀ ਵੱਡੀ ਧੀ ਨੂੰ ਇੱਜ਼ਤ ਕਿੱਦਾਂ ਦੇਣੀ ਹੈ।
ਤੁਹਾਡੀ ਤਿੰਨਾਂ ਭੈਣ ਭਰਾਵਾਂ ਦੀ ਤੇ ਆਪਸ 'ਚ ਬਣਦੀ ਨਹੀਂ, ਤੇ ਰਿਸ਼ਤੇਦਾਰੀਆਂ ਮੈਨੂੰ ਸਿਖਾਉਂਦੇ ਹੋ।
ਆ ਦੇਖ ਲਓ ਮਾਸੀ ਜੀ, ਆਹ ਹਰਕਤਾਂ ਨੇ, ਜ਼ਬਾਨ ਦੇਖ ਲਓ ਗਿੱਠ ਜਿੱਡੀ।
ਆਵਾਜ਼ ਹੁਣ ਨੀਵੀਂ ਰੱਖੀ, ਖਾਸ ਕਰਕੇ ਜਦੋਂ ਮੇਰੀ ਭੈਣ ਨਾਲ ਗੱਲ ਕਰਦੀ ਪਈ ਆ। ਮੈਂ ਤੇਰੀ ਮਾਂ ਦੇ ਬਿੱਠੇ ਦਾ ਵੀ ਲਿਹਾਜ਼ ਨਹੀਂ ਕਰਨਾ।
ਤੇਰਾ ਭਰਾ ਆਉਣ ਲੱਗਾ ਸੀ ਮੇਰੇ ਨਾਲ, ਤੈਨੂੰ ਉਹਦੇ ਗੁੱਸੇ ਦਾ ਪਤਾ ਹੀ ਹੈ। ਇਹਨਾਂ ਸਾਰਿਆਂ ਕੋਲੋਂ ਮਾਫੀ ਮੰਗ ਲੈ ਤੇ ਘਰ ਨੂੰ ਘਰ ਸਮਝ।
ਜਦੋਂ ਮੈਂ ਇੱਕ ਵਾਰੀ ਕਹਿ ਹੀ ਦਿੱਤਾ ਕਿ ਮੈਂ ਨਹੀਂ ਮੰਗਣੀ ਮਾਫੀ ਇਹਨਾਂ ਕੋਲੋਂ।
ਬਹਿ ਜਾ ਤੂੰ, ਤੇਰੇ ਕੋਲੋਂ ਬਹਿ ਕੇ ਗੱਲ ਨਹੀਂ ਹੁੰਦੀ।
ਮੰਮੀ, ਤੁਸੀਂ ਸਮਝਦੇ ਨਹੀਂ ਪਏ ਹੈਗੇ, ਇਹ ਬਾਰ-ਬਾਰ ਤਾਂ ਖੜੀ ਹੋ ਰਹੀ ਹੈ, ਇਹਨੇ ਇੱਥੋਂ ਹੀ ਨਿਕਲ ਜਾਣਾ ਵਾ। ਤੁਸੀਂ ਇਹਨੂੰ ਲੈ ਹੀ ਜਾਓ।
ਮੰਮੀ ਜੀ, ਇਹ ਸਾਰੇ ਜਾਣੇ ਨਾ ਅੱਕੇ ਪਏ ਨੇ ਮੇਰੇ ਕੋਲੋਂ। ਤੁਸੀਂ ਏਦਾਂ ਕਰੋ, ਮੈਨੂੰ ਨਾਲ ਹੀ ਲੈ ਜਾਓ। ਹਫਤਾ ਦਸ ਦਿਨ ਉੱਥੇ ਰਹੂੰਗੀ ਨਾ, ਤੇ ਜੇ ਲੋੜ ਹੋਊਗੀ ਤੇ ਆਪੇ ਮੈਨੂੰ ਲੈਣ ਆ ਜਾਣਗੇ।
ਆ ਹੱਥ ਜੋੜੇ ਭਾਈ, ਜਿਹੜੀ ਸਹੁਰੇ ਨਹੀਂ ਘਰ ਰਲ ਕੇ ਰਹਿ ਸਕੀ, ਉਹ ਪੇਕੇ ਘਰ ਸਵਾਹ ਰਲ ਕੇ ਰਹੇਗੀ? ਮੈਂ ਤੈਨੂੰ ਉਧਰ ਲਿਜਾ ਕੇ ਆਪਣਾ ਪਰਿਵਾਰ ਖਿਲਾਰਨਾ?
ਹੱਲੇ ਵੀ ਮੌਕਾ ਹੈਗਾ ਲਵਪ੍ਰੀਤ, ਸੰਭਲ ਜਾ। ਬੇਸ਼ੱਕ ਮੇਰੀ ਮਾਂ ਮੈਨੂੰ ਨਹੀਂ ਬੁਲਾਉਂਦੀ ਸੀ, ਇੱਥੇ ਬਿਠਾਇਆ ਤਾਂ ਹੋਇਆ ਨਾ। ਤੇਰੀ ਮਾਂ ਤਾਂ ਤੈਨੂੰ ਘਰੇ ਨਹੀਂ ਵੜਨਾ ਚਾਹੁੰਦੀ।
ਮੇਰੇ ਸੁਧਰਨ ਨਾਲ ਕਿਰਨ ਵਾਪਸ ਥੋੜੀ ਨਾ ਆ ਜੂਗੀ, ਜਾਂ ਉਹਦੀਆਂ ਧੀਆਂ ਵਾਪਸ ਆ ਜਾਣਗੀਆਂ। ਐਵੇਂ ਮੇਰੀ ਮਾਂ ਦਾ ਦਿਮਾਗ ਖਰਾਬ ਕਰੀ ਜਾਂਦੇ ਹੋ।
ਉਹਦੇ ਨਾਲ ਜੋ ਹੋਣਾ ਸੀ ਨਾ, ਉਹ ਤਾਂ ਹੋ ਗਿਆ। ਉਹਨੇ ਤਾਂ ਸ਼ੁਕਰ ਕੀਤਾ ਇਹ ਨਰਕ ਚੋਂ ਨਿਕਲੀ ਹੈ, ਰੱਬ ਉਹਦੇ ਵਾਸਤੇ ਵਧੀਆ ਹੀ ਕਰੇਗਾ। ਤੂੰ ਤਾਂ ਅੱਗੋਂ ਧਿਆਨ ਰੱਖ ਆਏਗੇ ਦਾ, ਤੂੰ ਤਾਂ ਮੈਨੂੰ ਹੀ ਕਹੀ ਜਾਂਦੀ ਪਈ ਹੈ ਕਿ ਜਾਣਾ ਕਦੋਂ ਹੈ ਤੁਸੀਂ।
ਮੰਮੀ, ਤੁਹਾਨੂੰ ਅੱਧਾ ਘੰਟਾ ਹੋ ਗਿਆ ਬੈਠੇ ਨੂੰ। ਆਹ ਵੇਖ ਲਓ ਜ਼ੁਬਾਨ ਕਿੱਦਾਂ ਲੜਾਂਦੀ ਪਈ ਹੈ। ਇੱਕ ਵਾਰੀ ਵੀ ਜ਼ੁਬਾਨ ਮੂੰਹ 'ਚ ਪਾਈ ਇਹਨੇ? ਮੰਮੀ ਜੀ, ਇਹਨੇ ਇੱਕ ਵਾਰੀ ਵੀ ਆਪਣੀ ਗਲਤੀ ਮੰਨੀ ਹੈ ਕਿ ਇਹਨੇ ਕਿਸੇ ਦਾ ਘਰ ਖਰਾਬ ਕੀਤਾ ਹੈ?
ਪਹਿਲੇ ਤਾਂ ਧੀ ਰਾਣੀ ਮੈਂ ਤੇਰੇ ਅੱਗੇ ਹੱਥ ਜੋੜਦੀ ਆ ਜੋ ਤੈਨੂੰ ਇਹ ਬਹੁਤ ਫਾਲਤੂ ਬੋਲੀ ਹੈ।
ਮਾਸੀ ਜੀ, ਤੁਸੀਂ ਮੇਰੇ ਅੱਗੇ ਹੱਥ ਨਾ ਜੋੜੋ। ਤੁਸੀਂ ਬਸ ਲਵਪ੍ਰੀਤ ਨੂੰ ਇੰਨੀ ਕੁ ਅਕਲ ਦੇ ਕੇ ਜਾਓ ਕਿ ਇਸ ਘਰ ਦੀ ਧੀ ਦੀ ਇੱਜ਼ਤ ਕਿੱਦਾਂ ਕਰੀਦੀ ਹੈ।
ਦੇਖ ਬੇਟਾ, ਹਜੇ ਵੀ ਸਮਾਂ ਹੈਗਾ ਹੈ, ਸੁਧਰ ਜਾ। ਜੇ ਹੁਣ ਮੈਨੂੰ ਕੋਈ ਸ਼ਿਕਾਇਤ ਮਿਲੀ ਤੇਰੇ ਵੱਲੋਂ ਤੇ ਹੁਣ ਮੈਂ ਨਹੀਂ ਆਣਾ, ਬੇਦਖਲੀ ਦੇ ਕਾਗਜ਼ ਹੀ ਆਣਗੇ ਤੇਰੇ ਵਾਸਤੇ। ਅਸੀਂ ਪੂਰੇ ਪਰਿਵਾਰ ਨੇ ਤੈਨੂੰ ਆਪਣੀ ਜ਼ਿੰਦਗੀ ਚੋਂ ਤੇ ਆਪਣੇ ਘਰ ਤੋਂ ਬੇਦਖਲ ਕਰ ਦੇਣਾ।